Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਸਾਬਕਾ ਪ੍ਰਧਾਨ ਹਰਵਿੰਦਰ ਸਿੰਘ ਸਰਨਾ ਦੇ ਵੱਲੋਂ ਕੀਤੀ ਵਿਵਾਦਿਤ ਟਿੱਪਣੀ ਤੋਂ ਬਾਅਦ ਕਾਫੀ ਖਫਾ ਹੈ। ਹੁਣ ਇਸ ਬਾਬਤ sri akal takht sahib ਦੇ ਦਫ਼ਤਰ ਦੇ ਵਿੱਚ ਅਧਿਕਾਰਿਤ ਸ਼ਿਕਾਇਤ ਵੀ ਦਰਜ ਕਰਵਾਈ ਗਈ। ਇਹ ਸ਼ਿਕਾਇਤ DSGMC ਦੇ ਸੀਨੀਅਰ ਉਪ ਪ੍ਰਧਾਨ ਸਰਦਾਰ ਆਤਮਾ ਸਿੰਘ ਲੁਬਾਣਾ ਦੀ ਅਗਵਾਈ ਹੇਠ ਇੱਕ ਵਫਦ ਵੱਲੋਂ ਸੌਂਪੀ ਗਈ ਹੈ। ਪੂਰਾ ਮਸਲਾ ਰਿਪੋਰਟ 'ਚ ਦੇਖਦੇ ਹਾਂ।
Sri Akal Takht Sahib ਨੂੰ ਬਿਲਡਿੰਗ ਕਹਿਣ ਤੇ ਬਵਾਲ, ਸਰਨਾ ਦੀ ਮੁਲਾਕਾਤ ਤੇ ਵੀ ਉੱਠੇ ਸਵਾਲ। ਤਾਂ DSGMC ਯਾਨੀ ਕਿ Delhi ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਆਪਣੇ ਸਾਬਕਾ ਪ੍ਰਧਾਨ ਹਰਵਿੰਦਰ ਸਿੰਘ ਸਰਨਾ ਦੇ ਵੱਲੋਂ ਕੀਤੀ ਵਿਵਾਦਿਤ ਟਿੱਪਣੀ ਤੋਂ ਕਾਫੀ ਖਫਾ ਹੈ ਤੇ ਹੁਣ ਇਸ ਬਾਬਤ sri akal takht sahib ਦੇ ਦਫ਼ਤਰ ਦੇ ਵਿੱਚ ਅਧਿਕਾਰਕ ਸ਼ਿਕਾਇਤ ਵੀ ਦਰਜ ਕਰਵਾਈ ਗਈ ਹੈ। ਇਹ ਸ਼ਿਕਾਇਤ DSGMC ਦੇ ਸੀਨੀਅਰ ਉਪ ਪ੍ਰਧਾਨ ਸਰਦਾਰ ਆਤਮਾ ਸਿੰਘ ਲੁਬਾਣਾ ਦੀ ਅਗਵਾਈ ਦੇ ਹੇਠ ਇੱਕ ਵਫਦ ਦੇ ਵੱਲੋਂ ਸੌਂਪੀ ਗਈ। ਵਫਦ ਨੇ sri akal takht sahib ਦੇ ਦਫ਼ਤਰ ਦੇ ਵਿੱਚ ਸ਼ਿਕਾਇਤ ਪੱਤਰ ਦੇ ਕੇ ਸਰਨਾ ਦੇ ਬਿਆਨਾਂ ਤੇ ਕੜੀ ਆਪੱਤੀ ਜਤਾਈ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਆਤਮ ਸਿੰਘ ਲੁਬਾਣਾ ਤੇ ਹੋਰ ਆਗੂਆਂ ਨੇ ਕਿਹਾ ਕਿ ਹਾਲ ਹੀ ਦੇ ਵਿੱਚ ਹਰਵਿੰਦਰ ਸਿੰਘ ਸਰਨਾ ਨੇ ਕਾਂਗਰਸੀ ਨੇਤਾ Rahul Gandhi ਦੇ ਨਾਲ ਮੁਲਾਕਾਤ ਕੀਤੀ ਤੇ ਉਸ ਤੋਂ ਬਾਅਦ ਜੋ ਬਿਆਨ ਦਿੱਤੇ, ਉਹਨਾਂ ਦੇ ਨਾਲ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਗੰਭੀਰ ਠੇਸ ਪਹੁੰਚੀ ਹੈ। ਇਹੀ ਨਹੀਂ, ਸਰਨਾ ਤੇ ਇਲਜ਼ਾਮ ਨੇ ਕਿ ਉਹਨਾਂ ਨੇ sri akal takht sahib ਨੂੰ ਸਿਰਫ ਇੱਕ ਇਮਾਰਤ ਕਹਿ ਕੇ ਸੰਬੋਧਨ ਕੀਤਾ, ਜੋ ਸਿੱਖ ਪੰਥ ਦੀ ਸਰਵੋੱਚ ਧਾਰਮਿਕ ਸੰਸਥਾ ਦਾ ਅਪਮਾਨ ਹੈ। ਇਸ ਤੋਂ ਇਲਾਵਾ ਉਹਨਾਂ ਨੇ 1984 ਦੇ ਸਿੱਖ ਕਤਲੇਆਮ ਵਰਗੇ ਗੰਭੀਰ ਮਾਮਲੇ ਨੂੰ ਮਾਫ ਕਰਨ ਯੋਗ ਦੱਸਿਆ ਹੈ, ਜਿਸ ਨੂੰ DSGMC ਨੇ ਪੂਰੀ ਤਰ੍ਹਾਂ ਅਸਵੀਕਾਰਯੋਗ ਕਰਾਰ ਦਿੱਤਾ ਹੈ।
ਅੱਜ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਪਿਛਲੇ ਦਿਨਾਂ ਹਰਵਿੰਦਰ ਸਰਨਾ ਨੇ Rahul Gandhi ਨਾਲ ਮੁਲਾਕਾਤ ਕਰਕੇ ਬਿਆਨ ਦਿੱਤਾ ਸੀਗਾ ਕਿ Rahul Gandhi ਨੂੰ ਜਿਹੜਾ ਹੈਗਾ ਬਿਲਡਿੰਗ ਹੀ ਤੇ ਤੋੜੀ ਹੈ, ਅਕਾਲ ਤਖਤ ਨੂੰ ਬਿਲਡਿੰਗ ਤੋੜਨ ਦਾ ਨਾਂ ਲੈ ਕੇ ਉਹਨਾਂ ਨੂੰ ਬਿਲਡਿੰਗ ਹੀ ਤੋੜੀ ਹੈ, ਇਹਨੂੰ ਮਾਫ ਕਰ ਦਿੱਤਾ ਜਾਣਾ ਚਾਹੀਦਾ ਹੈਗਾ। ਔਰ ਜਿਹੜਾ ਨਸਲ ਕੁਸ਼ੀ 84 'ਚ ਕੀਤੀ ਗਈ ਹੈ, ਇਹ ਕੋਈ ਹੁਣ ਹੈ ਨਹੀਂ ਹੈਗਾ, ਇਹਨੂੰ ਮਾਫ ਕਰ ਦਿੱਤਾ ਗਿਆ ਹੈਗਾ। ਇਹ ਬਿਆਨ ਹਰਵਿੰਦਰ ਸਰਨਾ ਨੇ ਹੁਣੇ ਹੀ ਪਿਛਲੇ ਦਿਨਾਂ ਦਿੱਤਾ ਹੈਗਾ। ਉਹਦੀ ਸ਼ਿਕਾਇਤ ਕਰਨ ਵਾਸਤੇ ਅੱਜ ਅਸੀਂ ਸਾਡਾ ਡੈਲੀਗੇਸ਼ਨ, ਸਾਡੇ ਸੁਖਬੀਰ ਸਿੰਘ ਖਾਲੜਾ ਜੀ, ਸੁਖਵਿੰਦਰ ਸਿੰਘ ਬੱਬਰ ਜੀ, ਰਮਿੰਦਰ ਸਵੀਟਾ ਜੀ, ਬਲਜਿੰਦਰ ਸਿੰਘ ਜੀ, ਮਨਜੀਤ ਸਿੰਘ ਜੀ ਭੂਮਾ ਜੀ, ਅਸੀਂ ਇੱਥੇ ਆਏ ਹਾਂ ਸਿੰਘ ਸਾਹਿਬ ਗਿਆਨੀ kuldeep singh gargaj ਜੀ ਨੂੰ ਲੈਟਰ ਦੇਣ ਵਾਸਤੇ, ਤਾਂ ਕਿ ਜੋ ਇਹ ਇਸ ਤਰ੍ਹਾਂ ਦੇ ਇਹ ਕੰਮ ਕਰਦੇ ਹੈ ਹਰਵਿੰਦਰ ਸਰਨਾ, ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਤਲਬ ਕੀਤਾ ਜਾਏ ਔਰ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਸਰਨਾ ਭਰਾਵਾਂ ਵੱਲੋਂ ਲਗਾਤਾਰ ਜੋ ਪੰਥ ਦੇ ਵਿਰੋਧੀ ਗਤੀਵਿਧੀਆਂ ਆਪ ਸਾਰੇ ਭਲੀ ਭਾਂਤ ਜਾਣਦੇ ਹੋ, ਉਹਦੇ ਵਿੱਚ ਫਿਰ ਦੁਬਾਰਾ ਤੋਂ ਜੋ ਇਹਨਾਂ ਨੇ ਬਿਆਨ ਦਿੱਤਾ ਹੈ ਕਿ ਸਿੱਖਾਂ ਦੇ ਮਨਾਂ ਨੂੰ ਜਿਹੜਾ ਫਿਰ ਦੁਬਾਰਾ ਤੋਂ ਠੇਸ ਪਹੁੰਚਾਈ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਸਾਡੀ ਸਿਰਮੌਰ ਸੰਸਥਾ, ਸਾਡੀ ਸਿਰਮੌਰ ਸੁਪਰੀਮ ਕੋਰਟ ਹੈ ਸਾਡੀ ਹੈ, ਔਰ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਜਿਆ ਸੀਗਾ, ਉਹਨੂੰ ਇੱਕ ਬਿਲਡਿੰਗ ਦਾ ਰੂਪ ਦੇ ਕੇ congress ਪਰਿਵਾਰ ਨੂੰ ਜਿਹੜਾ ਹੈ ਉਹ ਕਹਿੰਦੇ ਨੇ Rahul Gandhi, ਉਹ ਸਭ ਨੂੰ ਜਿਹੜਾ ਮਾਫ ਕਰ ਦਿੱਤਾ ਗਿਆ, ਕਿਉਂਕਿ ਇਹਨਾਂ ਦੇ ਵੇਲੇ ਬਿਲਡਿੰਗ ਹੀ ਤੇ ਤੋੜੀ ਗਈ ਸੀ। ਮੈਂ ਸਮਝਦਾ ਇਹਨਾਂ ਨੇ ਨਾ ਤੇ ਕਦੀ ਗੁਰੂ ਨੂੰ ਗੁਰੂ ਸਮਝਿਆ, ਨਾ ਗੁਰੂ ਘਰਾਂ ਨੂੰ ਗੁਰੂ ਘਰ ਸਮਝਿਆ, ਹਮੇਸ਼ਾ ਮੱਥਾ ਲਾਉਂਦੇ ਰਹੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ। ਤੇ ਫਿਰ ਦੁਬਾਰਾ ਤੋਂ ਅੱਜ ਜੋ ਇਹਨਾਂ ਦਾ ਪਿਛਲੇ 2-3 ਦਿਨਾਂ ਤੋਂ ਪਹਿਲਾਂ ਜੋ ਇਹਨਾਂ ਨੇ ਬਿਆਨ ਦਿੱਤਾ ਕਿ ਇੱਕ ਬਿਲਡਿੰਗ ਢਾਈ ਸੀ ਤਾਂ ਕੀ ਹੋ ਗਿਆ, ਤੇ ਮੈਂ ਸਮਝਦਾ ਕਿ ਸਾਡੀ ਸਿਰਮੌਰ ਜਥੇਬੰਦੀ ਜਿਹੜੀ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਹੈ। ਅਗਰ Rahul Gandhi ਨੂੰ ਮਿਲਣ ਜਾਂਦੇ ਨੇ ਤੇ ਕਹਿੰਦੇ ਨੇ ਮੈਂ Delhi ਗੁਰਦੁਆਰਾ ਕਮੇਟੀ ਦੇ ਜਿਹੜੇ ਪੁੱਠੇ ਸਿੱਧੇ ਕੰਮ ਹੋ ਰਹੇ ਨੇ ਉਹਦੇ ਲਈ ਜਾ ਰਿਹਾ। ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਸਿੱਖਾਂ ਦੀ ਜਿਹੜੀ ਸਿਰਮੌਰ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਹੈ, ਇੱਥੇ ਕਿਉਂ ਨਹੀਂ ਆਏ?
ਬਹਰਹਾਲ DSGMC ਨੇ ਮੰਗ ਕੀਤੀ ਹੈ ਕਿ ਹਰਵਿੰਦਰ ਸਿੰਘ ਸਰਨਾ ਨੂੰ ਤੁਰੰਤ Sri akal takht sahib ਦੇ ਵਿੱਚ ਤਲਬ ਕੀਤਾ ਜਾਵੇ ਤੇ ਉਹਨਾਂ ਤੋਂ ਸਪਸ਼ਟੀਕਰਨ ਲਿਆ ਜਾਵੇ ਤੇ ਪੰਥ ਵਿਰੋਧੀ ਗਤੀਵਿਧੀਆਂ ਦੇ ਲਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਭਵਿੱਖ ਦੇ ਵਿੱਚ ਕੋਈ ਵੀ ਧਾਰਮਿਕ ਸੰਸਥਾਵਾਂ ਦੀ ਮਰਿਆਦਾ ਦੇ ਨਾਲ ਖਿਲਵਾੜ ਨਾ ਕਰ ਸਕੇ। ਅਕਾਲ ਤਖਤ ਸਾਹਿਬ ਨੂੰ ਸਿਰਫ ਇੱਕ ਇਮਾਰਤ ਦੱਸਣਾ ਸਿੱਖ ਇਤਿਹਾਸ, ਮਰਿਆਦਾ ਤੇ ਆਸਥਾ ਦਾ ਅਪਮਾਨ ਹੈ। ਤੇ ਹੁਣ ਜਥੇਦਾਰ ਸਾਹਿਬਾਨ ਇਹ ਮੰਗ ਤੇ ਕੀ ਐਕਸ਼ਨ ਲੈਂਦੇ ਨੇ, ਵੱਡਾ ਸਵਾਲ ਹੈ। Bureau report, living India news.